ਬਾਬਾ ਨਾਨਕ ਜੀ ਤੋਂ ਬੂਹੇ ਆ ਜਾਂਦੇ, ਅੰਦਰ ਲੈ ਜਾਂਦੇ ਉਹਨਾਂ ਨੂੰ, ਬਹਿੰਦੇ ਨੇ, ਇਸ ਤਰ੍ਹਾਂ ਹੀ ਬੈਠੇ ਮੰਜੀਆਂ ਤੇ ਬੈਠੇ ਨੇ, ਤਾਰਫ ਕਰਾਉਂਦੇ ਨੇ ਆਪਣੇ ਬੱਚਿਆਂ ਦਾ, ਆਪਣੇ ਜਿੰਨਿਆਂ ਦੇ ਤਾਰਫ ਕਰਾਉਂਦੇ। ਤੇ ਹੁਣ ਭਾਈ ਮਰਦਾਨਾ ਜੀ ਨੂੰ ਆਵਾਜ਼ ਦਿੰਦੀ ਮਾਂ, ਵੇ ਮਰ ਜਾਣਿਆ ਤੂੰ ਵੀ ਇੱਧਰ ਆ ਜਾ।
ਹੂੰ।
ਉਹ ਦੂਰ ਖੇਲਦਾ ਹੁੰਦਾ, ਤੂੰ ਵੀ ਇੱਧਰ ਆ ਜਾ।
ਹੂੰ।
ਬਾਬਾ ਨਾਨਕ ਜੀ ਨੇ ਜਦੋਂ ਨਾਂ ਸੁਣਿਆ ਮਰ ਜਾਣਾ, ਉਹਨਾਂ ਕਿਹਾ ਇਹ ਨਾਂ ਕੀ ਹੋਇਆ ਮਰ ਜਾਣਾ, ਮਰ ਜਾਣਾ ਕੋਈ ਨਾਮ ਹੈ?
ਹਾਂ।
ਤੇ ਅੱਗੋਂ ਮਾਂ ਕਹਿੰਦੀ ਹੈ, ਬਾਬਾ ਜੀ ਸਾਡੇ ਜਿਹੜੇ ਬੱਚੇ ਜਵਾਕ ਹੈ, ਪੁੱਤਰ ਹੈ, ਇਹ ਖਾਸ ਉਮਰ 'ਚ ਆ ਕੇ ਤੇ ਮਰ ਜਾਂਦੇ ਨੇ, ਫੌਤ ਹੋ ਜਾਂਦੇ ਨੇ, ਤੇ ਸਾਡੇ ਕੋਲ ਦੁੱਖ ਨਹੀਂ ਝੱਲਿਆ ਜਾਂਦਾ, ਤੇ ਅਸੀਂ ਫਿਰ ਇਹਦਾ ਨਾਂ ਰੱਖਦਾ ਮਰ ਜਾਣਾ, ਮਰ ਤੇ ਇਹਨੇ ਜਾਣਾ ਹੀ ਹੈ,
ਹੂੰ। ਹੂੰ।
ਇਹਨੇ ਮਰ ਤੇ ਜਾਣਾ ਹੀ ਹੈ, ਤੇ ਫਿਰ ਉਹ ਸਾਡੇ ਦਿਲ 'ਚ ਕੋਈ ਐਸੀ ਗੱਲ ਨਹੀਂ ਹੋਏਗੀ, ਕਿਉਂਕਿ ਇਹ ਅਸੀਂ ਇਹਨੇ ਕਹਿੰਦੇ ਹੀ ਮਰ ਜਾਣਾ ਹੈ, ਜਦੋਂ ਮਰ ਜਾਏਗਾ ਸਾਨੂੰ ਇੰਨਾ ਦੁੱਖ ਨਹੀਂ ਹੋਏਗਾ। ਮੈਂ ਕਿਹਾ ਅੱਛਾ। ਆਪ ਮੁਸਕਰਾਏ, ਕਹਿੰਦੇ ਇੱਧਰ ਆ ਵੀ, ਬੁਲਾਇਆ ਉਹਨਾਂ ਨੂੰ, ਕਹਿੰਦੇ ਅੱਜ ਤੋਂ ਇਹਦਾ ਨਾਮ ਹੈ ਮਰਦਾ ਨਾਂ। ਮਰਦਾਨੇ ਦਾ ਮਤਲਬ ਹੈ ਮਰਦਾ ਨਾਂ, ਮਰਦਾ ਨਾਂ।
ਨਾ, ਸਹੀ ਸਹੀ, ਜ਼ਬਰਦਸਤ। ਹੂੰ।
ਕਹਿੰਦੇ ਹੁਣ ਨਹੀਂ ਇਹ ਮਰਦਾ, ਇਹਦਾ ਨਾਮ ਮਰਦਾਨਾ, ਤੇ ਲਕਬ ਦਿੱਤਾ ਭਾਈ ਦਾ, ਭਾਈ ਮਰਦਾਨਾ।
ਹੂੰ।